ਸੋ ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਬਹੁਤ ਹੀ ਅਹ, ਮਾੜੀ ਖਬਰ ਕਜ਼ਾਕਿਸਤਾਨ ਤੋਂ ਆ ਰਹੀ ਆ। ਇੱਕ ਕਜ਼ਾਕਿਸਤਾਨ ਦਾ ਜਿਹੜਾ ਜਹਾਜ਼ ਆ, ਜਿਹਦੇ ਵਿੱਚ ਉਣੱਤਰ ਸਵਾਰੀਆਂ ਸੀਗੀਆਂ, ਅਹ, ਉਹ ਕ੍ਰੈਸ਼ ਕਰ ਗਿਆ। ਅਠੱਤੀ ਲੋਕਾਂ ਦੀ ਮੌਤ ਕਨਫਰਮ ਹੋ ਚੁੱਕੀ ਹੈਗੀ ਆ। ਅਜ਼ਰਬਾਈਜਾਨ ਦੀ ਜਿਹੜੀ ਏਅਰਲਾਈਨ ਸੀ J two A two four three, ਉਸ ਨੂੰ ਅੱਗ ਲੱਗ ਗਈ ਜਦੋਂ ਉਹ ਐਮਰਜੈਂਸੀ ਲੈਂਡ ਕਰਨ ਲਈ ਅਹ, ਕੋਸ਼ਿਸ਼ ਕਰ ਰਿਹਾ ਸੀ ਕਾਜ਼ਿਕ ਸਿਟੀ ਆਫ ਅਕਟੋ। ਤੇ ਪਲੇਨ ਜਿਹੜਾ ਸੀ ਉਹ ਗਰੋਨਜ਼ੀ ਰਸ਼ੀਆ ਨੂੰ ਜਾਣਾ ਸੀ। ਅਹ, ਧੁੰਦ ਬਹੁਤ ਜ਼ਿਆਦਾ ਸੀ, ਜਿਹਦੇ ਕਰਕੇ ਬੀਬੀਸੀ ਰਿਪੋਰਟ ਕਰ ਰਿਹਾ, ਪਲੇਨ ਨੂੰ ਡਾਇਵਰਟ ਕਰਨਾ ਪਿਆ। ਕਹਿੰਦੇ ਵੀ ਬਹੁਤ ਸਪੀਡ ਦੇ ਨਾਲ ਗਰਾਊਂਡ ਵੱਲ ਨੂੰ ਜਿਹੜਾ ਪਲੇਨ ਆ ਰਿਹਾ ਸੀ ਤੇ ਅਹ, ਜਦੋਂ ਉਹਦਾ ਲੈਂਡਿੰਗ ਗੀਅਰ ਡਾਊਨ ਸੀਗਾ ਤੇ ਜਦੋਂ ਹੀ ਉਸਨੇ ਗਰਾਊਂਡ ਨੂੰ ਟੱਚ ਕੀਤਾ ਤੇ ਉਸ ਨੂੰ ਅੱਗ ਲੱਗ ਗਈ। ਅਹ ਤੇ ਅਜ਼ਰਬਾਈਜਾਨੀ ਕੈਪੀਟਲ ਜੋ ਹੈਗੀ ਬਾਕੂ, ਉੱਥੋਂ ਤਿੰਨ ਵੱਜ ਕੇ ਪਚਵੰਜਾ ਮਿੰਟ ਤੇ ਅਹ ਜਹਾਜ਼ ਚੱਲਿਆ ਸੀ ਤੇ ਛੇ ਵੱਜ ਕੇ ਅਠਾਈ ਮਿੰਟ ਤੇ ਜੋ ਜਹਾਜ਼ ਆ ਉਹ ਕ੍ਰੈਸ਼ ਕਰ ਗਿਆ। ਤੇ ਅਹ ਕਹਿੰਦੇ ਪਈ ਅਨਕਨਫਰਮਡ ਰਿਪੋਰਟਸ ਇਹ ਹੈਗੀਆਂ ਰਸ਼ੀਆ ਮੀਡੀਆ ਵੱਲੋਂ ਆ ਰਹੀਆਂ ਵੀ ਜਹਾਜ਼ ਉਹ ਪੰਛੀਆਂ ਦੇ ਵਿੱਚ ਵੱਜਿਆ, ਫਲੌਕ ਆਫ ਬਰਡਸ ਦੇ ਵਿੱਚ ਜਦੋਂ ਕ੍ਰੈਸ਼ ਕੀਤਾ ਹੈਗਾ। ਤੇ ਬਾਹਠ ਪੈਸੇਂਜਰ ਸੀਗੇ, ਪੰਜ ਕਰੂ ਮੈਂਬਰ ਸੀਗੇ, ਅਹ ਤੇ ਅਹ, ਅਹ, ਅਠੱਤੀ ਜਾਣਿਆਂ ਦੀ ਜਿਹੜੀ ਮੌਤ ਆ ਉਹ ਹੋ ਗਈ। ਕੁਝ ਲੋਕ ਜਿਹੜੇ ਆ ਉਹ ਬਚਾਏ ਜਾ ਸਕੇ ਹੈਗੇ ਆ।
ਵੀਡੀਓ ਦੇਖੀ ਹਰਜੋਤ ਸਿੰਘ ਜੀ ਇਸ ਜਹਾਜ਼ ਦੀ ਮੈਂ ਜਦੋਂ ਇਹ ਕ੍ਰੈਸ਼ ਹੋਇਆ ਸੀ, ਕਦੀ ਇਹ ਉੱਤੇ ਨੂੰ ਜਾ ਰਿਹਾ ਸੀ, ਕਦੀ ਇਹ ਥੱਲੇ ਨੂੰ ਜਾ ਰਿਹਾ ਸੀ। ਪਾਇਲਟ ਨੇ ਮੈਨੂੰ ਲੱਗਦਾ ਆਪਣੇ ਵੱਲੋਂ ਟਰਾਈ ਕੀਤੀ ਹੋਣੀ ਆ ਬਹੁਤ ਜ਼ਿਆਦਾ ਇਸ ਨੂੰ ਕੰਟਰੋਲ ਕਰਨ ਦੀ ਵੀ ਜਾਂ ਜਿੱਦਾਂ ਵੀ ਇਹ ਚੀਜ਼ ਇਹ ਵਾਪਰੀ ਆ, ਪਰ ਇਵੈਂਚੁਅਲੀ ਜਾ ਕੇ ਇਹ ਸਿੱਧਾ ਆ ਕੇ ਥੱਲੇ ਧਰਤੀ ਦੇ ਉੱਤੇ ਜਿਹੜਾ ਉਹ ਜਾ ਵੱਜਾ। ਲਾਸਟ ਦੇ ਵਿੱਚ ਇਹ ਰੋਲ ਵੀ ਜਿਹੜਾ ਉਹ ਸੱਜੇ ਪਾਸੇ ਨੂੰ ਕਰ ਗਿਆ, ਦੋਨੋਂ ਵਿੰਗ ਵਰਟੀਕਲ ਇੱਕ ਹਿਸਾਬ ਦੇ ਨਾਲ ਜਿਹੜੇ ਉਹ ਹੋ ਗਏ ਤੇ ਬਾਅਦ ਚ ਥੱਲੇ ਲੈਂਡ ਕਰ ਗਿਆ। ਇਹ ਵਿਚਾਲੇ ਨਾ ਇਹਨਾਂ ਦੋਨਾਂ ਮੁਲਕਾਂ ਦੇ ਵਿਚਾਲੇ ਕੈਸਪੀਅਨ ਸੀ ਪੈਂਦਾ ਆ, ਆਜ਼ਰਬਾਈਜਾਨ ਤੇ ਕਜ਼ਾਕਿਸਤਾਨ ਦੇ ਦਰਮਿਆਨ। ਸੋ ਬਾਕੂ ਤੋਂ ਉੱਡ ਕੇ ਜਿਹੜਾ ਕਜ਼ਾਕਿਸਤਾਨ ਦੇ ਉੱਤੋਂ ਦੀ ਹੁੰਦਾ ਹੋਇਆ ਉਹਨੇ ਉੱਧਰ ਨੂੰ ਜਾਣਾ ਸੀਗਾ। ਅਕਟਾਊ ਕਰਕੇ ਜਿਹੜਾ ਇਲਾਕਾ ਆ ਉੱਥੇ ਇਹ ਜਹਾਜ਼ ਜਿਹੜਾ ਹਾਦਸਾਗ੍ਰਸਤ ਹੋਇਆ। ਬ੍ਰਾਜ਼ੀਲੀਅਨ ਮੈਨੂਫੈਕਚਰ ਐਮਬ੍ਰੇਅਰ ਕਰਕੇ ਆ, ਉਹਨਾਂ ਦਾ ਬਣਾਇਆ ਹੋਇਆ ਇਹ ਜਹਾਜ਼ ਸੀਗਾ। ਛੋਟਾ ਜਹਾਜ਼ ਸੀ, ਜ਼ਿਆਦਾ ਵੱਡਾ ਜਹਾਜ਼ ਨਹੀਂ ਸੀਗਾ। ਬੋਇੰਗ ਤੇ ਏਅਰਬਸ ਦਾ ਇੱਕ ਛੋਟਾ ਰਾਈਵਲ ਮੰਨਿਆ ਜਾਂਦਾ ਹੈ। ਉੱਦਾਂ ਕਹਿੰਦੇ ਵੀ ਇਸ ਦਾ ਸੇਫਟੀ ਰੈਕੋਰਡ ਕਾਫੀ ਵਧੀਆ ਹੈਗਾ ਆ। ਸੋ ਉਹ ਜਿਹੜੀਆਂ ਵੀਡੀਓ ਫੁਟੇਜ ਵੀ ਜਿਹੜੀਆਂ ਕਈ ਅਨਵੈਰੀਫਾਈਡ ਵੀਡੀਓ ਫੁਟੇਜ ਜਿਹੜੀਆਂ ਸਾਹਮਣੇ ਆਈਆਂ, ਜਿਸ ਦੇ ਵਿੱਚ ਕਹਿੰਦੇ ਵੀ ਜਿਹੜੇ ਬਚੇ ਹੋਏ ਲੋਕ ਸੀ ਉਸ ਦੇ ਵਿੱਚੋਂ ਕਹਿ ਲਓ ਵੀ ਰਿੜਦੇ ਹੋਏ ਬਾਹਰ ਨੂੰ ਜਿਹੜੇ ਉਹ ਆ ਰਹੇ ਸੀਗੇ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸੱਟਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਸੀ। ਦੋਨਾਂ ਹੀ ਮੁਲਕਾਂ ਨੇ ਇਸ ਟਾਈਮ ਇਨਵੈਸਟੀਗੇਸ਼ਨ ਜਿਹੜੀ ਆ ਉਹ ਚਾਲੂ ਕਰ ਦਿੱਤੀ ਆ ਇਸ ਜਹਾਜ਼ ਦੇ ਹਾਦਸਾ ਗ੍ਰਸਤ ਹੋਣ ਦੇ ਕਾਰਨ ਜਿਹੜੇ ਉਹ ਕੀ ਹੋਏ ਆ। ਖੁੱਲੇ ਮੈਦਾਨ ਦੇ ਵਿੱਚ ਇਹ ਇੱਕ ਹਾਦਸਾਗ੍ਰਸਤ ਹੋਇਆ। ਜੇ ਕਿਤੇ ਇਹ ਵੀ, ਹਰਜੋਤ ਸਿੰਘ ਜੀ, ਹੁੰਦਾ ਵੀ ਕਿਸੇ ਸ਼ਹਿਰ ਦੇ ਉੱਤੇ ਜਾਂ ਅ, ਕਿਸੇ ਬਿਲਡਿੰਗ ਦੇ ਉੱਤੇ ਜਾਂ ਹੋਰ ਥਾਵਾਂ ਦੇ ਉੱਤੇ ਡਿੱਗਦਾ ਤਾਂ ਨੁਕਸਾਨ ਹੋਰ ਵੀ ਜ਼ਿਆਦਾ ਜਿਹੜਾ ਉਹ ਹੋ ਸਕਦਾ ਸੀਗਾ। ਅ, ਸੋ ਇਹ ਇਹ ਸਾਰੀਆਂ ਚੀਜ਼ਾਂ ਆਈਆਂ। ਸਿਆਲਾਂ ਦੇ ਦਿਨਾਂ ਦੇ ਵਿੱਚ ਜਿਹੜੇ ਫਲੌਕ ਆਫ ਬਰਡਸ ਆ, ਇਹ ਅਕਸਰ ਜ਼ਿਆਦਾ ਦੇਖੇ ਜਾਂਦੇ ਆ, ਕਿਉਂਕਿ ਅ, ਅ, ਜਿਹੜੇ ਮਾਈਗ੍ਰੇਟਰੀ ਬਰਡਸ ਹੁੰਦੇ ਆ, ਉਹ ਠੰਡੀਆਂ ਥਾਵਾਂ ਤੋਂ ਉਡਾਨ ਭਰ ਕੇ ਹੋਰ ਦੂਜੇ ਇਲਾਕਿਆਂ ਦੇ ਵੱਲ ਨੂੰ ਜਾਂਦੇ ਆ। ਹੁਣ ਇਹ ਨਹੀਂ ਪਤਾ ਵੀ ਇਸ ਦੇ ਪਿੱਛੇ ਵਾਕਿਆ ਹੀ ਅ, ਪੰਛੀ ਦੇ ਨਾਲ ਵੱਜਣ ਕਰਕੇ ਹੋਇਆ ਜਾਂ ਕਿੱਦਾਂ, ਇਹ ਤਾਂ ਹੁਣ ਬਾਅਦ ਦੇ ਵਿੱਚ ਅ, ਪਤਾ ਜਿਹੜਾ ਉਹ ਲੱਗੇਗਾ। ਸੋ ਜਿਹੜਾ ਫਲਾਈਟ ਟਰੈਕਿੰਗ ਵੈਬਸਾਈਟ ਫਲਾਈਟ ਰਡਾਰ ਆ, ਉਸਨੇ ਇਹ ਜਿਹੜਾ ਉਹ ਦੱਸਿਆ, ਜਿੱਦਾਂ ਤੁਸੀਂ ਦੱਸਿਆ ਵੀ ਅੱਠ ਪਚਵੰਜਾ ਤੇ ਤੁਰਿਆ ਤੇ ਛੇ ਵੱਜ ਕੇ ਅਠਾਈ ਮਿੰਟ ਦੇ ਉੱਤੇ ਇਹ ਹਾਦਸਾਗ੍ਰਸਤ ਅ, ਹੋ ਗਿਆ ਹੈਗਾ ਆ। ਕਜ਼ਾਕ ਸਿਟੀ ਆਫ ਅਕਟਾਊ ਕਰਕੇ ਉੱਥੇ ਇਹ ਦਰਦਨਾਕ ਹਾਦਸਾ ਵਾਪਰਿਆ ਆ।